ਲੜਾਈ ਸੁਖਬੀਰ ਸਿੰਘ ਬਾਦਲ ਨਾਲ ਨਹੀਂ ਹੈ। ਅੱਜ ਲੜਾਈ ਹੈਗੀ ਹੈ ਏਜੰਸੀਜ਼ ਦੀ ਔਰ ਅਕਾਲ ਤਖਤ ਸਾਹਿਬ ਦੇ ਵਿਚਕਾਰ ਸੁਖਬੀਰ ਸਿੰਘ ਬਾਦਲ ਦੇ ਖੜੇ ਹੋਣ ਦੀ। ਅੱਜ ਸੁਖਬੀਰ ਸਿੰਘ ਬਾਦਲ ਨੂੰ ਸਾਈਡ ਤੇ ਕਰ ਦਿਓ, ਅੱਜ ਉਹ ਏਜੰਸੀਆਂ ਤਿਆਰ ਬੈਠੀਆਂ ਹੈਗੀਆਂ ਨੇ ਕਦੋਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਕਬਜ਼ਾ ਕਰ ਲਈਏ। ਸੈਂਟਰ ਸਰਕਾਰ, ਮੈਂ ਸਾਰੀ ਸੈਂਟਰ ਸਰਕਾਰ ਨੂੰ ਮਾੜੀ ਨਹੀਂ ਕਹਿੰਦਾ ਕੋਈ, ਕੁਝ ਬੰਦੇ ਹਮੇਸ਼ਾ ਹੀ ਹੁੰਦੇ ਆ, ਜੇ ਸਾਡੀ ਪਾਰਟੀ ਵਿੱਚ ਕੋਈ ਚੰਗੇ ਹੈ ਤਾਂ ਕੋਈ ਮਾੜੇ ਵੀ ਹੋਣਗੇ, ਐਦਾਂ ਹੀ ਕਿਤੇ ਮਾੜੇ ਉੱਧਰ ਵੀ ਹੈਗੇ। ਉਹਨਾਂ ਦੀ ਉਹ ਕਹਿੰਦੇ ਕਿਸਾਨੀ ਦੇ ਮੁੱਦੇ ਤੇ ਅਕਾਲੀ ਦਲ ਦਾ ਪਾਸੇ ਹੋ ਗਿਆ, ਇਹਨਾਂ ਦਾ ਸਾਡੇ ਖਿਲਾਫ ਧਰਨੇ ਲਾਤੇ, ਅਸੀਂ ਅਕਾਲੀ ਦਲ ਤਾਂ ਇਕੱਠਾ ਕਰ ਨਹੀਂ ਸਕਦੇ, ਕਮ ਸੇ ਕਮ ਅਕਾਲੀ ਦਲ ਹੀ ਖਤਮ ਕਰ ਲਓ। ਬ੍ਰੇਨਸ ਚੱਲਦੇ ਆ, ਔਰ ਅਕਾਲੀ ਦਲ ਜੇ ਨਹੀਂ ਖਤਮ ਹੁੰਦਾ ਤਾਂ ਅਕਾਲ ਤਖਤ ਸਾਹਿਬ ਤੇ ਕਬਜ਼ਾ ਕਰ ਲਓ, ਉੱਥੇ ਕਬਜ਼ਾ ਕਰਾਂਗੇ ਤਾਂ ਅਕਾਲੀ ਦਲ ਆਪਣੇ ਆਪ ਖਤਮ ਹੋ ਜਾਊਗਾ। ਗੱਲ ਹੈ ਕਿ ਇੱਕ ਬੜੀ ਡੀਪ ਰੂਟਡ ਕਨਸਪੀਰੇਸੀ, ਇਹ ਡੀਪ ਰੂਟਡ ਕਨਸਪੀਰੇਸੀ ਜਿਹੜੀ ਹੈਗੀ ਹੈ ਲੋਕਾਂ ਨੂੰ ਸਮਝਣਾ ਪੈਣਾ ਹੈਗਾ, ਸਪੈਸ਼ਲੀ ਜਿਹੜੇ ਸਾਡੇ ਸਿੱਖ ਸਮਾਜ ਹੈਗਾ ਵਾ, ਸਾਡਾ ਭਾਈਚਾਰਾ ਹੈ, ਸਿੱਖ ਭਾਈਚਾਰਾ ਹੈਗਾ, ਜਿੰਨੀ ਗੁਰੂ ਨਾਨਕ ਨਾਮ ਲੇਵਾ ਜਨਤਾ ਹੈਗੀ ਹੈ ਸਾਰੀ, ਉਹਨਾਂ ਨੂੰ ਗੱਲ ਸਮਝਣੀ ਪੈਣੀ।